ਪਾਣੀ ਆਇਆ ਇੱਥੇ ਦਰਿਆ, ਆਪਣਾ ਦਰਿਆ ਦਾ ਜਿਹੜਾ ਤੁਹਾਡੇ ਪਿੰਡ 'ਚ ਆਇਆ, ਇਹ ਪਾਣੀ ਕਿੱਦਾਂ ਵੜਿਆ ਵਾ?
ਇਹ ਪਾਣੀ ਭਾਜੀ ਸਭ ਤੋਂ ਵੱਡੀ ਮੇਨ ਗਲਤੀ ਆ ਕੋਰੀਡੋਰ ਦੀ। ਕੋਰੀਡੋਰ ਬਹੁਤ ਉੱਚਾ ਬਣਾਤਾ, ਇੱਕ ਤੇ ਪੰਦਰਾਂ ਫੁੱਟ ਉੱਚਾ ਬਣਾਤਾ ਏ। ਇਹਦੇ ਵਿੱਚ ਪੁਲੀਆਂ ਨਹੀਂ ਰੱਖੀਆਂ, ਪੁਲ ਕੋਈ ਨਹੀਂ ਰੱਖਿਆ ਇਹਦੇ ਵਿੱਚ ਜਿਹੜਾ ਪਾਣੀ ਕ੍ਰਾਸਿੰਗ ਕਰਨ ਵਾਸਤੇ। ਪਹਿਲਾਂ ਪਾਣੀ ਆਉਂਦਾ ਸੀਗਾ ਪਰ ਲੰਘ ਜਾਂਦਾ ਸੀਗਾ ਸਿੱਧਾ ਗਾਂਹ ਨੂੰ, ਕੋਈ ਦਿੱਕਤ ਨਹੀਂ ਉਹਨੂੰ ਆਉਂਦੀ। ਪਰ ਆਹ ਜਿਹੜਾ ਕੋਰੀਡੋਰ ਆ ਇਹ ਬੰਨ ਬਣ ਗਿਆ ਗਾੜੀ, ਇਹਨੇ ਸਾਰਾ ਪਿੰਡ ਸਾਡਾ ਡੋ- ਇੱਕ ਪਿੰਡ ਨਹੀਂ, ਇਹਨਾਂ ਘੱਟੋ ਘੱਟ ਤੀਹ ਪਿੰਡ ਪਛਾਣ ਨੂੰ ਡੁੱਬੇ ਆ।
ਤੇ ਪ੍ਰਸ਼ਾਸਨ ਵੱਲੋਂ ਜਿੱਦਾਂ ਬੀਐਸਐਫ ਲੱਗੀ ਆਪਣੇ ਧੁੱਸੀ ਤੇ, ਇਹਨਾਂ ਨੇ ਜਦੋਂ ਪਾਣੀ ਮਤਲਬ ਟੁੱਟਣ ਦਾ ਸ਼ੁਰੂ ਹੋਇਆ ਵਾ, ਉਦੋਂ ਇਹਨਾਂ ਨੇ ਕੋਈ ਤੁਹਾਡੀ ਮਦਦ ਕੀਤੀ?
ਮਦਦ ਇਹਨਾਂ ਨੇ ਕੁਝ ਨਹੀਂ ਕੀਤੀ, ਸਾਨੂੰ ਕਹਿੰਦੇ ਸੀ ਆ ਕੇ ਕਰੋ। ਅਸੀਂ ਪਹਿਲੇ ਦਿਨ ਅਸੀਂ ਚਾਰ ਦਿਨ ਪਹਿਲਾਂ ਮਿੱਟੀ ਪਾਈ ਆ ਉੱਥੇ ਰਸਤਾ ਉਹਨਾਂ ਨੂੰ ਪਹਿਲਾਂ ਹੀ ਕਹਿੰਦੇ ਰਹੇ ਵੀ ਬੰਦ ਕਰ ਦਿਓ ਜਿਹੜਾ ਕਰਤਾਰਪੁਰ ਸਾਹਿਬ ਨੂੰ ਜਾਂਦਾ, ਕਰਤਾਰਪੁਰ ਸਾਹਿਬ ਨੂੰ ਜਾਂਦਾ ਜਿਹੜਾ, ਸਾਨੂੰ ਪਤਾ ਸੀ ਵੀ ਉੱਥੋਂ ਦੀ ਪਾਣੀ ਆ ਜਾਣਾ ਵਾ।
ਮੇਨ ਪੁਲ ਦੇ ਥੱਲੋਂ।
ਪੁਲ ਦੇ ਥੱਲਿਓਂ ਦੀ। ਇਹਨਾਂ ਨੇ ਸਾਨੂੰ ਕਹਿੰਦੇ ਵੀ ਨਹੀਂ, ਅਸੀਂ ਦੋ ਹਜ਼ਾਰ ਬੋਰੀ ਲਾਈ ਆ, ਜਿਹੜਾ ਜੀਐਮ ਆ ਅੰਦਰ ਇਹ ਕਹਿੰਦਾ ਸੀ ਦੋ ਹਜ਼ਾਰ ਬੋਰੀ ਅਸੀਂ ਭਰ ਕੇ ਰੱਖੀ ਆ, ਅਸੀਂ ਉਸੇ ਵੇਲੇ ਫੌਜ ਨੂੰ ਡਾਹ ਕੇ ਤੇ ਅਸੀਂ ਬੰਦ ਕਰ ਦੇਣਾ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਏਗੀ।
ਸਾਡੇ ਕੋਲ
ਫਿਰ ਅਸੀਂ ਅਗਲੇ ਦਿਨ ਇਹਨੂੰ ਕਿਹਾ, ਅਗਲੇ ਦਿਨ ਵੀ ਇਹਨੇ ਇਹੋ ਗੱਲ ਕਹੀ। ਅਸੀਂ ਚਲੋ ਆਪਣੇ ਤੌਰ ਤੇ ਮਿੱਟੀ ਜਾ ਕੇ ਰੱਖੀ ਆ, ਇਹਨਾਂ ਨੇ ਮਿੱਟੀ ਸਾਨੂੰ ਉੱਚੀ ਨਹੀਂ ਕਰਨ ਦਿੱਤੀ। ਸਾਨੂੰ ਕਹਿੰਦੇ ਸਾਡੇ ਫੌਜ ਜਵਾਨ ਗਾੜੀ ਜਾਣੇ ਆ ਤੇ ਸਾਨੂੰ ਦਿੱਕਤ ਆਉਣੀ ਆ ਮੁੜ ਕੇ, ਤੁਸੀਂ ਅਸੀਂ ਉੱਚੀ ਨਹੀਂ ਕਰਨ ਦੇਣੀ। ਫਿਰ ਅਸੀਂ ਜਦੋਂ ਟੁੱਟਣ ਲੱਗਾ ਵਾ, ਫਿਰ ਇਹਨਾਂ ਨੇ ਫੋਨ ਕੀਤਾ ਸਾਨੂੰ ਤੇ ਉਦੋਂ ਸਾਡੀ ਪੇਸ਼ ਨਹੀਂ ਗਈ ਕੋਈ। ਅਸੀਂ ਬਥੇਰਾ ਜ਼ੋਰ, ਅਸੀਂ ਅੱਧ- ਰਾਤ ਇੱਕ ਵਜੇ ਤੱਕ ਅਸੀਂ ਜ਼ੋਰ ਲਾਉਂਦੇ ਰਹੇ ਆ।
ਵੀ-
ਤੇ ਜਿੱਦਾਂ ਹੁਣ ਕੱਲ ਕੱਲ ਦਾ ਕਿ ਪਰਸੋਂ ਦਾ ਟੁੱਟਾ ਵਾ ਪਾਣੀ?
ਸਾਡਾ- ਇਹ ਪਰਸੋਂ ਰਾਤ।
ਪਰਸੋਂ ਦਾ ਟੁੱਟਾ ਪਾਣੀ ਤੇ ਅਜੇ ਤੱਕ ਕੋਈ ਪ੍ਰਸ਼ਾਸਨ ਦਾ ਜਾਂ ਕੋਈ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਪ੍ਰਸ਼ਾਸਨ ਨੇ ਤਾਂ ਕਰਨਾ।
ਦੋ ਵੋਟਾਂ ਹੀ ਆਪੋ ਚ ਰੇਸਾਂ ਲਾਉਂਦੀਆਂ, ਪਿੰਡ ਵਾਲੇ ਆਵਾਜ਼ਾਂ ਮਾਰਦੇ, ਚੀਕਾਂ ਮਾਰਦੇ।
ਸਾਡੇ ਡੰਗਰ ਵੱਜੇ ਸੀ, ਰੱਸੇ ਵੱਜੇ ਵੀ ਹਲੀਆਂ ਚ, ਅਸੀਂ ਕਿਹਾ ਖੋਲਣੀਆਂ, ਕਹਿੰਦੇ ਡੰਗਰ ਨਹੀਂ ਖੋਲਣਾ।
ਤੇ ਨੁਕਸਾਨ ਕਿੰਨਾ ਕੁ ਹੋ ਗਿਆ ਆਪਣਾ?
ਨੁਕਸਾਨ ਤੇ ਮਾਲੀ ਨੁਕਸਾਨ ਤੇ ਬਹੁਤ ਹੋ ਗਿਆ, ਜਾਨੀ ਬਚਾਇਆ।
ਫਸਲ ਦੀ ਸਾਨੂੰ ਕੋਈ ਗੱਲ ਹੀ ਨਹੀਂ, ਫਸਲ ਮਰ ਜਾਂਦੀ ਆ, ਕੋਈ ਗੱਲ ਨਹੀਂ, ਹੋਰ ਬੀਜੀ ਜਾਣੀ ਆ, ਪਰ ਜਿਹੜਾ ਘਰਾਂ ਦਾ ਨੁਕਸਾਨ ਹੋ ਗਿਆ ਵਾ ਨਾ, ਉਹ ਬਹੁਤ ਵੱਡਾ ਆ। ਡੰਗਰ ਸਾਰੇ ਰੁੜ ਗਏ ਆ।
ਅਜੇ ਜਿੰਨਾ ਨਾ ਸਾਰਾ ਪਿੰਡ ਮਰ ਜਾਣਾ ਸੀਗੇ, ਧਰਨਾ ਲਾ ਕੇ ਉਹ ਪੁਲ ਬਣਵਾਇਆ ਸੀ। ਧਰਨਾ ਲਾ ਕੇ ਇਹਨਾਂ ਦੇ ਇੰਜੀਨੀਅਰ ਨੇ ਛੇ ਛੇ ਇੰਚ ਦਾ ਪੂਰਾ, ਨੌਂ ਇੰਚ ਦਾ ਪੂਰਾ ਪਾਉਂਦੇ ਸੀ ਉੱਥੇ, ਜਿਹੜਾ ਵੱਡਾ ਨੇ ਜਿਹੜਾ ਵੱਡਾ ਪੁਲ ਆ ਚੌਂਕੀ ਦੇ ਅਗਲੇ ਪਾਸੇ, ਇਹਨਾਂ ਨੂੰ ਅਸੀਂ ਆਖਿਆ ਵੀ ਇਹ ਨਾਲੀ ਆ, ਜੇ ਤੁਸੀਂ ਇਹਨੂੰ ਬੰਦ ਕਰ ਦੋਗੇ ਤੇ ਮਗਰ ਪਿੰਡ ਦੁਨੀਆ ਮਰ ਜੂਗੀ ਸਾਰੀ ਰਾਤ ਹੀ, ਕਿਤੇ ਮੀਂਹ ਆ ਗਿਆ।
ਜਿੱਥੇ ਉਹ ਬਾਹਰ ਚੌਂਕੀ ਦੇ ਅਗਲੇ ਬੰਨੇ। ਉੱਥੇ ਅਜੇ ਵੀ ਮੇਰੇ ਖਿਆਲ ਨਾਲ ਛੇ ਸੱਤ ਫੁੱਟ ਦਾ ਫਰਕ ਹੈ, ਛੇ ਸੱਤ ਫੁੱਟ ਪਾਣੀ ਇੱਧਰ ਵੱਧ ਗਿਆ, ਇੱਧਰ ਘਟ ਗਿਆ।
ਵੱਧ ਆ। ਦੂਜਾ ਨੰਬਰ ਉਹ ਜਿਹੜੀ ਮਾਸਾ ਕਹਿੰਦਾ ਪੁਲੀ ਥੋੜੀ ਜਿਹੀ ਵੱਡੀ ਕੀਤੀ ਨਾ ਧਰਨਾ ਲਾਉਣ ਦੇ ਬਾਹਰ, ਉਸ ਪੁਲੀ ਨੇ ਪਿੰਡ ਦੇ ਜਿਹੜੇ ਲੋਕਾਂ ਦੀ ਜ਼ਿੰਦਗੀ ਬਚਾਈ। ਨਹੀਂ ਤੇ ਜਿੰਨਾ ਇਹਨਾਂ ਨੇ, ਕਿਉਂਕਿ ਇਹਨਾਂ ਨੂੰ ਉੱਥੇ ਹੀ ਕਹਿੰਦੇ ਪੁਲ ਵੱਡਾ ਪਾਓ, ਧਰਨਾ ਲਾ ਕੇ ਇਹਨਾਂ ਦਾ ਕਹਿੰਦੇ ਸਾਡੇ ਇੰਜੀਨੀਅਰ ਦਿੱਲੀ ਤੇ ਬੈਠੇ ਨੇ, ਉਹਨਾਂ ਨੇ ਜੀ ਕੀਤਾ ਵਾ, ਉਹ ਪੜ੍ਹੇ ਲਿਖੇ ਨੇ। ਅਸੀਂ ਆਖਿਆ ਉਹ ਉੱਥੇ ਪੜ੍ਹੇ ਲਿਖੇ ਨੇ, ਇੱਥੋਂ ਦੇ ਜੰਪਲ ਅਸੀਂ ਆ, ਇੱਥੇ ਇਹ ਪੁ- ਤੋੜਾ ਨਹੀਂ ਅਸੀਂ ਪੈਣ ਦੇਣਾ, ਅਸੀਂ ਸੜਕ ਨਹੀਂ ਬਣ ਦੇਣੀ। ਇੱਥੇ ਧਰਨਾ ਲਾ ਕੇ ਦੋ ਦਿਨ ਫਿਰ ਜਾ ਕੇ ਉਹ ਥੋੜਾ ਜਿਹਾ ਪੁਲ ਵੱਡਾ ਕਰਾਇਆ, ਪਰ ਜਦੋਂ ਕਿ ਉੱਥੇ ਬਹੁਤ ਵੱਡਾ ਪੁਲ ਚਾਹੀਦਾ, ਪੁਰਾਣੀ ਨਾਲੀ ਦਰਿਆ ਉੱਥੋਂ ਪੁਰਾਣਾ ਵਗਦਾ ਹੈ।
ਚਲੋ ਠੀਕ ਹੈ, ਹੁਣ ਤੁਹਾਡੀ ਕੀ ਮੰਗ ਆ ਪ੍ਰਸ਼ਾਸਨ
ਜਿਹੜੀ ਜਿੰਨੀ ਜਿੰਨੀ ਧੂਸੀ ਟੁੱਟੀ ਆ, ਜਿੰਨੀ ਧੂਸੀ ਦੇ ਜਿੰਨੇ ਚਾਰ ਅਹ, ਜਿਹੜੇ ਬਾਂਗੇ ਟੁੱਟੇ ਨੇ, ਚੌਹਾਂ ਥਾਵਾਂ ਤੇ ਇਹਨਾਂ ਨੇ ਨਵੇਂ ਮੋਰਚੇ ਬਣਾਏ।
ਮੋਰਚਿਆਂ 'ਚ ਪਾਣੀ ਪੈ ਗਿਆ।
ਨਵੇਂ ਜਿਹੜੇ ਮੋਰਚੇ ਬਣਾਏ ਧੂਸੀ ਨੂੰ ਵੱਢ ਕੇ, ਪੁਰਾਣੀ ਧੂਸੀ ਨੂੰ ਵੱਢ ਕੇ ਉਹਨੇ ਸੱਜਰੇ ਪਿਛਲੇ ਸਾਲ ਹੀ ਮੋਰਚੇ ਬਣੇ ਨੇ, ਉਹ ਮੋਰਚੇ ਵੀ ਉੱਡ ਗਏ ਇਹਨਾਂ ਦੇ ਤੇ ਧੂਸੀ ਵੀ ਉੱਥੋਂ ਉੱਥੋਂ ਉੱਡੀ ਆ।
ਉੱਥੋਂ ਉਹਦੇ ਉਹਦੇ ਰਾਹੀਂ ਪਾਣੀ
ਉੱਥੋਂ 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 ਹੀ। ਉਹਨੇ ਚਾਰ ਧੂਸੀ ਦਾ ਸਾਹਮਣੇ ਟਕਰਾ ਸੀ, ਸਾਹਮਣੇ ਪਿੰਡ ਨੂੰ ਵਹਾਅ ਵੱਜਾ ਜਾ ਕੇ ਤੇ ਪਿੰਡ ਦਾ ਬਹੁਤ ਨੁਕਸਾਨ ਕੀਤਾ।
ਕਿਸੇ ਦਾ
ਤੇ ਹੁਣ ਜਿੱਦਾਂ ਮੰਨ ਲਓ ਚਲੋ ਆਮ ਜਨਤਾ ਦੇ ਸੰ- ਜਿਹੜੀਆਂ ਸੰਸਥਾ ਵਾ ਉਹ ਤੇ ਆਉਣੀਆਂ, ਤੇ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਤੁਸੀਂ?
ਪ੍ਰਸ਼ਾਸਨ ਕੋ ਮੰਗ
ਪ੍ਰਸ਼ਾਸਨ ਕੋਲੋਂ ਮੰਗ ਕੀ ਕਰਨੀ ਹੈ ਜੀ? ਅਸੀਂ ਪ੍ਰਸ਼ਾਸਨ ਕੋਲ ਸਭ ਤੋਂ ਵੱਡੀ ਸਾਡੀ ਮੰਗ ਆ ਵੀ ਇਹ ਜਿਹੜਾ ਡਿਫੈਂਸ ਹੈ ਇਹ ਪੱਕਾ ਹੋਣਾ ਚਾਹੀਦਾ, ਜਿਹੜਾ ਟੁੱਟੇ ਨਾ। ਕਦੇ ਇੱਥੋਂ ਪੰਜ ਕਿਲੋਮੀਟਰ ਇੱਧਰ ਨੂੰ ਕੋਰੀਡੋਰ ਨੂੰ ਤੇ ਪੰਜ ਕਿਲੋਮੀਟਰ ਇੱਧਰ ਨੂੰ ਇਹਨਾਂ ਨੇ ਪ- ਪੱਕਾ ਹੋਣ ਦੀ ਮਨਜ਼ੂਰੀ ਵੀ ਮਿਲ ਗਈ ਹੈ, ਸਾਰਾ ਕੁਝ ਹੋ ਗਿਆ ਵਾ, ਸਰਵੇ ਵੀ ਹੋ ਗਿਆ, ਸਾਰਾ ਕੁਝ ਹੋ ਗਿਆ, ਪਰ ਹਾਂ ਪਰ ਤੇ ਇੱਕ ਇਹਦੇ ਵਿੱਚ ਜਿਹੜਾ ਵਾ ਇਹ ਪੁਲ ਵੱਡਾ ਚਾਹੀਦਾ, ਜਿਹੜਾ ਪਾਣੀ ਦੀ ਕ੍ਰਾਸਿੰਗ ਹੁੰਦਾ ਜੇ।
ਸਰਵੇ ਲੱਗੇ ਇਹਦੇ, ਪਾਸ ਹੋ ਗਏ, ਪਰ ਕੀ ਪਤਾ ਪੈਸੇ ਖਾ ਹੜੇ, ਅਜੇ ਤੱਕ ਕੋਈ ਮੁੜ ਕੇ ਆਇਆ ਹੀ ਨਹੀਂ, ਬੋੜ ਨਹੀਂ ਰਿਹਾ ਸਰਵੇ ਕਰਕੇ। ਪੁਲ ਵੱਡਾ ਚਾਹੀਦਾ, ਕ੍ਰਾਸਿੰਗ ਹੋਏ ਨਾਲੀ 'ਚ,
ਜਿਹੜੀ ਮਤਲਬ ਕੋਰੀਡੋਰ ਜਿਹੜਾ ਚੌਂਕ ਤੋਂ ਉਰਲੇ ਬੰਨੇ ਨੂੰ
ਜਿਹੜਾ ਇੱਥੇ ਪੁਲਿਆ ਚੌਂਕੀ ਦੇ ਨਾਲ ਹੀ,
ਨਹੀਂ ਨਹੀਂ, ਸਾਰੇ ਸਾਰੇ ਕੋਰੀਡੋਰ ਦੇ ਵਿੱਚ ਹੀ,
ਸਾਰੇ ਕੋਰੀਡੋਰ ਦੇ
ਹਾਂ
ਸਾਰੇ ਕੋਰੀਡੋਰ ਦੇ ਵਿੱਚ ਪੁਲ ਚਾਹੀਦੇ ਨੇ,
ਕ੍ਰਾਸਿੰਗ ਚਾਹੀਦੀ ਮਤਲਬ
ਪੁਲ ਚਾਹੀਦੀ।
ਕ੍ਰਾਸਿੰਗ ਚਾਹੀਦੀ।
ਡੀਸੀ ਨੂੰ ਮੰਗ ਪੱਤਰ ਦੇਣਾ ਪੈਣਾ ਉਹਨਾਂ ਨੂੰ।
ਤੇ ਇਹ ਜਿਹੜਾ ਵਾ, ਜਿਹੜਾ ਵੇਖੋ ਪਾਣੀ ਲਹਿੰਦੇ ਪਾਸੇ ਨੂੰ ਜਾਂਦਾ ਵਾ, ਪਰ ਇਹਦੇ ਕਰਕੇ ਪਾਣੀ ਜਿਹੜਾ ਚੜ੍ਹਦੇ ਪਾਸੇ ਨੂੰ ਦਸਾਂ ਪਿੰਡਾਂ ਨੂੰ ਮਾਰ ਕਰ ਗਿਆ ਜੀ, ਦਸਾਂ ਵੀਹਾਂ ਪਿੰਡਾਂ ਨੂੰ ਮਾਰ ਕਰ ਗਿਆ।
ਪਾਣੀ ਘੁੰਮ ਘੁੰਮ ਕੇ ਪਾਣੀ ਆਉਣ ਡਿਆ, ਨੁਕਸਾਨ ਮਤਲਬ ਮੇਨ ਇਹੀ ਨੁਕਸਾਨ ਆ ਜਿਹੜਾ ਰੋਡ ਨੁਕਸਾਨ ਕਰ ਡਿਆ।
ਹਾਂਜੀ, ਰੋਡ ਉੱਚਾ ਕੀਤਾ।
ਚਲੋ ਠੀਕ ਹੈ ਜੀ, ਆਪਾਂ ਸਿੱਧੂਪੁਰ ਜਥੇਬੰਦੀ ਵੱਲੋਂ ਆਏ ਆ। ਆਪਣੀ ਜਥੇਬੰਦੀ ਵੱਲੋਂ ਜਿਹੜੀਆਂ ਵੀ ਤੁਹਾਡੀਆਂ ਸਮੱਸਿਆ ਵਾ, ਅਸੀਂ ਕੋਸ਼ਿਸ਼ ਕਰਾਂਗੇ ਵੀ ਉਹ ਛੇਤੀ ਹੱਲ ਹੋਣ ਤੇ ਸਰਕਾਰ ਤੱਕ ਵੀ ਆਪਾਂ ਤੁਹਾਡੀ ਆਵਾਜ਼ ਜਿਹੜੀ ਲੈ ਕੇ ਜਾਵਾਂਗੇ। ਬਾਕੀ ਕਿਸੇ ਤਰ੍ਹਾਂ ਦੀ ਵੀ ਜੇ ਤੁਹਾਨੂੰ ਲੋੜ ਆ ਪੈਂਦੀ ਤਾਂ ਸਾਡੀ ਜਿਹੜੀ ਜਥੇਬੰਦੀ ਆ ਉਹ ਜਥੇਬੰਦੀ ਸਾਡੀ ਤੁਹਾਡੇ ਨਾਲ ਆ।
ਠੀਕ ਹੈ ਜੀ, ਧੰਨਵਾਦ। ਨੰਬਰ ਦੇ ਦਿਓ ਆਪਣਾ ਤੁਸੀਂ।
ਅਸੀਂ ਨੰਬਰ ਤੁਹਾਨੂੰ ਦੇ ਚਲੇ, ਤੂੜੀ ਦੀ, ਰਾਸ਼ਨ ਦੀ, ਕਿਸੇ ਤਰ੍ਹਾਂ ਦੀ ਵੀ ਜਾਂ- ਮਤਲਬ ਜਿਹੜੀ ਤੁਹਾਨੂੰ ਲੋੜ ਪਊਗੀ ਤੇ ਅਸੀਂ ਤੁਹਾਡੇ ਨਾਲ ਹਾਜ਼ਰ ਆ।
ਠੀਕ
ਬਾਕੀ ਸਰਕਾਰ ਤੱਕ ਜਿਹੜੀ ਜਿਹੜੀਆਂ ਤੁਹਾਡੀਆਂ ਮੰਗਾਂ ਵਾ, ਜਿੱਦਾਂ ਪੁਲੀ ਦੇ ਵਿੱਚ ਕਹਿਣ ਦੇ ਆਪਣੇ ਪੁਲੀਆਂ ਪੈਣ ਜਿਹੜੀਆਂ ਰੋਡ ਦੇ ਵਿੱਚ, ਜਾਂ ਆਹ ਜਿਹੜਾ ਪੱਕਾ ਕਰਨ ਵਾਲਾ ਵਾ, ਇਹ ਆਪਾਂ ਅਸੀਂ ਜਥੇਬੰਦੀ ਰਾਹੀਂ ਆਪਣੀ ਤੁਹਾਡੀ ਜਿਹੜੀ ਆਵਾਜ਼ ਆ ਉਹ ਅਸੀਂ ਸਰਕਾਰ ਤੱਕ ਤੁਹਾਡੀ ਪਹੁੰਚ ਕਰਾਂਗੇ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਖਾਲਸਾ। ਨੰਬਰ ਤੁਸੀਂ ਮੇਰਾ।